ਸਵਾਗਤ ਹੈ ਤੁਹਾਡਾ ਸਾਡੀ ਇਸ ਵੀਡੀਓ ਦੇ ਵਿੱਚ। ਆਓ ਜਾਣਦੇ ਹਾਂ ਪਿੰਡ ਘੁੰਮਣ ਕਲਾਂ ਦਾ ਇਹ ਨਾਮ ਕਦੋਂ ਅਤੇ ਕਿਵੇਂ ਪਿਆ। ਤਹਿਸੀਲ ਤਲਵੰਡੀ ਸਾਬੋ ਦਾ ਪਿੰਡ ਘੁੰਮਣ ਕਲਾਂ ਮੌੜ ਮੰਡੀ ਤੋਂ 5 ਕਿਲੋਮੀਟਰ ਦੂਰ ਮਾਨਸਾ ਵੱਲ ਨੂੰ ਬਠਿੰਡਾ ਮਾਨਸਾ ਸੜਕ ਤੇ ਅੱਧਾ ਕਿਲੋਮੀਟਰ ਦੀ ਲਿੰਕ ਸੜਕ ਨਾਲ ਜੁੜਿਆ ਹੋਇਆ ਹੈ। ਘੁੰਮਣ ਗੋਤ ਦੇ ਲੋਕਾਂ ਦੀ ਵਸੋਂ ਬਹੁਤੀ ਹੋਣ ਕਰਕੇ ਇਸ ਪਿੰਡ ਦਾ ਨਾਂ ਘੁੰਮਣ ਕਲਾਂ ਪਿਆ, ਪਰੰਤੂ ਅੱਜ ਕੱਲ੍ਹ ਸਿੱਧੂ ਗੋਤ ਦੇ ਜੱਟਾਂ ਦੀ ਗਿਣਤੀ ਜ਼ਿਆਦਾ ਹੈ, ਜੋ ਹੰਬਲ ਦੇ ਸਿੱਧੂ ਕਹਾਉਂਦੇ ਹਨ। ਲਗਭਗ 300 ਸਾਲ ਪਹਿਲਾਂ ਹੰਬਲ ਤੋਂ ਸਿੱਧੂ, ਜਿਨ੍ਹਾਂ ਨੂੰ ਹੰਬਲਕਿਆਂ ਦੇ ਕਿਹਾ ਜਾਂਦਾ ਸੀ, ਉਹ ਭੈਣੀ ਤੋਂ ਉੱਠ ਕੇ ਆਏ ਤੇ ਇੱਧਰ ਵਸਣਾ ਚਾਹੁੰਦੇ ਸਨ, ਪਰ ਘੁੰਮਣਕਿਆਂ ਨੇ ਉਹਨਾਂ ਦੀ ਮੋਹੜੀ ਪੁੱਟ ਕੇ ਖੂਹ ਵਿੱਚ ਸੁੱਟ ਦਿੱਤੀ। ਕਿਹਾ ਜਾਂਦਾ ਹੈ ਕਿ ਉਸ ਤੋਂ ਬਾਅਦ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਿਲੇ ਤੇ ਬੇਨਤੀ ਕੀਤੀ ਕਿ ਮਹਾਰਾਜ, ਸਾਨੂੰ ਕਿਧਰੇ ਵਸਣ ਨਹੀਂ ਦਿੱਤਾ ਜਾ ਰਿਹਾ, ਕਿਰਪਾ ਕਰਕੇ ਸਾਡੀ ਸਹਾਇਤਾ ਕਰੋ। ਤਾਂ ਗੁਰੂ ਸਾਹਿਬ ਨੇ ਵਰ ਦਿੱਤਾ ਕਿ ਤੁਹਾਡੀਆਂ ਜੜ੍ਹਾਂ ਪਤਾਲ ਵਿੱਚ ਗੱਡੀਆਂ ਗਈਆਂ ਹਨ, ਹੁਣ ਤੁਹਾਨੂੰ ਕੋਈ ਨਹੀਂ ਉਖਾੜ ਸਕਦਾ। ਉਸ ਤੋਂ ਬਾਅਦ ਹੰਬਲਕਿਆਂ ਨੇ ਘੁੰਮਣਕਿਆਂ ਨੂੰ ਲੜਾਈ ਕਰਕੇ ਭਜਾ ਦਿੱਤਾ ਤੇ ਆਪ ਇੱਥੇ ਟਿਕ ਗਏ। ਪਿੰਡ ਦੀਆਂ ਤਿੰਨ ਪੱਤੀਆਂ ਘੁੰਮਣ ਪੱਤੀ, ਚਹਿਲ ਪੱਤੀ ਤੇ ਮਾਨਾ ਪੱਤੀ ਹੈ। ਇਸ ਪਿੰਡ ਵਿੱਚ ਦੋ ਗੁਰਦੁਆਰੇ ਹਨ, ਜਿਨ੍ਹਾਂ ਵਿੱਚੋਂ ਇੱਕ ਤਲਾਬ ਗੁਰੂਸਰ ਹੈ, ਜਿਸ ਦਾ ਸੰਬੰਧ ਗੁਰੂ ਸਾਹਿਬ ਨਾਲ ਹੈ। ਇੱਕ ਗੁਰਦੁਆਰਾ ਬਾਬਾ ਰੂੜ ਸਿੰਘ ਜੀ ਦਾ ਹੈ, ਜਿਸ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਦੇ ਅਧੀਨ ਹੈ। ਡੇਰਿਆਂ ਵਿੱਚੋਂ ਇੱਕ ਡੇਰਾ ਬਾਬਾ ਮੈਂਗਲ ਦਾਸ ਜੀ ਦਾ ਹੈ, ਜਿੱਥੇ ਹਰ ਸਾਲ ਚੇਤ ਚੌਦੇ ਨੂੰ ਮੇਲਾ ਲੱਗਦਾ ਹੈ। ਇਹ ਡੇਰਾ ਮਹੰਤ ਮਾਨ ਸਿੰਘ ਦੇ ਯਤਨਾਂ ਦੁਆਰਾ ਗੁਰਦੁਆਰੇ ਦਾ ਰੂਪ ਧਾਰਨ ਕਰ ਚੁੱਕਾ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।